ਦੋਸਤੋ, ਕਈ ਵਾਰੀ ਇਉਂ ਹੁੰਦਾ ਕਿ ਅਸੀਂ ਕੋਈ ਪੁੰਨ ਦਾ ਕੰਮ ਕਰ ਲੈਂਦੇ ਹਾਂ, ਪਰੰਤੂ ਫਿਰ ਮਨ ਦੇ ਵਿੱਚ ਇੱਕ ਟੀਸ ਜਿਹੀ ਉੱਠਦੀ ਰਹਿੰਦੀ ਆ। ਉਹ ਕਿਉਂ ਯਾਰ? ਇਹਦੀ ਜਾਨ ਅਸੀਂ ਬਚਾ ਤਾਂ ਲਈ, ਸੜਕ ਤੋਂ ਸਾਨੂੰ ਵਿਚਾਰੀ ਮਿਲ ਗਈ ਅਤੇ ਇਹਦੀ ਸੇਵਾ ਪਾਣੀ ਵੀ ਕੀਤੀ, ਦੁੱਧ ਦੱਧ ਪਿਆਇਆ, ਸਾਰਾ ਕੁਛ ਕੀਤਾ, ਚੱਲ ਵੀ ਪਈ। ਸਾਲੀ ਇਹਦੀ ਬਦਕਿਸਮਤੀ ਇਹ ਹੈ ਕਿ ਇਹ ਬਿਲਕੁਲ ਫਾਸਟ ਕਿਸੇ ਚੀਜ਼ ਦੇ ਵਿੱਚ ਵੱਜੀ ਅਤੇ ਅੱਖਾਂ 'ਚੋਂ ਇਹਨੂੰ ਦਿਸਣੋਂ ਹਟ ਗਿਆ। ਹੁਣ ਇਸ ਗੱਲ ਦਾ ਬੜਾ ਦੁੱਖ ਆ ਯਾਰ ਵੀ ਇਹਦਾ ਕੀ ਹੱਲ ਕਰੀਏ। ਭੱਜੀ ਵੀ ਫਿਰਦੀ ਆ, ਸਾਰਾ ਕੁਛ ਠੀਕ ਵੀ ਹੈਗਾ, ਠੀਕ ਹੈ ਨਾ, ਖਾ ਪੀ ਲਈ, ਦੁੱਧ ਵੀ ਪਿਆਇਆ ਹਲਦੀ ਵਾਲਾ, ਹੋਰ ਵੀ ਬਹੁਤ ਕੁਛ ਕੀਤਾ, ਬਹੁਤ ਕੋਸ਼ਿਸ਼ ਕੀਤੀ ਹਰ ਪੱਖ ਤੋਂ ਹੀ ਵੀ ਇਹ ਵਧੀਆ ਢੰਗ ਨਾਲ ਚੱਲੇ। ਤਕਰੀਬਨ ਸਾਰੀ ਦਿਹਾੜੀ ਲੱਗ ਗਈ ਇਹਦੀ ਸੇਵਾ ਦੇ ਵਿੱਚ, ਕਿਉਂਕਿ ਡਿਊਟੀ ਤੋਂ ਗਏ ਸੀ, ਡਿਊਟੀ ਤੋਂ ਜਾਣ ਸਾਰ 9, 9:30 ਇਹਦੀ ਸੇਵਾ ਦੇ ਵਿੱਚ ਲੱਗੇ ਰਹੇ ਅਤੇ ਐਕਟਿਵ ਵੀ ਹੋ ਗਈ ਪੂਰਾ। ਕਮਰੇ ਦੇ ਵਿੱਚ ਇਹਨੂੰ ਛੱਡੀ ਰੱਖਿਆ, ਬੜੀ ਮੂਵਮੈਂਟ ਰਹੀ, ਕਦੇ ਕਿੱਧਰ ਕਦੇ ਕਿੱਧਰ, ਅਤੇ ਇੱਕ ਦੋ ਵਾਰੀ ਦੁੱਧ ਪਿਆਇਆ, ਉਹ ਵੀ ਪੀ ਲਿਆ। ਫਿਰ ਦੇਖਿਆ ਕਰੀਏ ਚੱਕ ਕੇ। ਬਟ ਜਿਹੜੀ ਮੇਨ ਪ੍ਰੋਬਲਮ ਸੀ ਤੁਹਾਨੂੰ ਦੱਸੀ ਸੀ ਵੀ ਉੱਥੇ ਆ ਕੇ ਫੇਰ ਦਿਲ ਆ ਜਿਹੜਾ ਪਸੀਸਿਆ ਜਾਂਦਾ ਸੀ ਵੀ ਯਾਰ ਹੁਣ ਕੀ ਕਰਾਂਗੇ, ਠੀਕ ਹੈ ਨਾ। ਜੇ ਇਹਨੂੰ ਕਿਤੇ ਛੱਡ ਵੀ ਦਿੱਤਾ, ਨਾ ਕੋਈ ਦਰਖਤ ਲੱਭਿਆ ਜਾਂ ਕਿਸੇ ਪਾਸੇ ਹੋਰ ਵੱਜ ਗਈ ਹੈ ਨਾ, ਅਤੇ ਜਾਂ ਕਿਸੇ ਕੁੱਤੇ ਦੇ ਆ ਗਈ ਜਾਂ ਬਿੱਲੀ ਦੇ ਆ ਗਈ, ਮਤਲਬ ਕਿ ਕਾਬੂ ਕਰ ਲਈ ਹੈ ਨਾ, ਫੇਰ ਵੀ ਗਈ। ਕਾਫੀ ਕੁਛ ਸੋਚੀ ਗਏ ਯਾਰ, ਇਨਸਾਨ ਆ, ਇਹਦੇ ਪਿੱਛੇ ਬੱਚੇ ਨਾ ਹੋਣ ਹੈ ਨਾ, ਉਹਨਾਂ ਦਾ ਕੀ ਬਣੂਗਾ। ਇਸ ਕਰਕੇ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਮਨ ਨੂੰ ਜਾਂ ਠੇਸ ਜਿਹੀ ਵੀ ਪਹੁੰਚਾ ਦਿੰਦੀਆਂ। ਅਤੇ ਇੱਕ ਖੁਸ਼ੀ ਇਸ ਗੱਲ ਦੀ ਸੀ ਕਿ ਜਾਨ ਬਚ ਗਈ, ਅਤੇ ਨਾਲ ਟੈਨਸ਼ਨ ਇਸ ਗੱਲ ਦੀ ਸੀ ਵੀ ਯਾਰ ਛੱਡਾਂਗੇ ਕਿੱਥੇ, ਘਰੇ ਲੈ ਕੇ ਜਾਂਦੇ ਹਾਂ, ਘਰੇ ਚਾਰ ਪੰਜ ਕਾਢੋ ਰਹਿੰਦੀਆਂ ਦਰਖਤ ਦੇ ਉੱਪਰ ਹੈ ਨਾ। ਉੱਥੇ ਵੀ ਮਨ ਦੇ ਵਿੱਚ ਇਹੀ ਸੀਗਾ ਵੀ ਯਾਰ ਜੇ ਉਹਨਾਂ ਨੇ ਨਾ ਐਕਸੈਪਟ ਕੀਤਾ, ਪ੍ਰੋਬਲਮ ਤਾਂ ਇਹੀ ਸੀ ਨਾ ਵੀ ਇਹ ਦਰਖਤ 'ਤੇ ਚੜੂਗੀ ਕਿਵੇਂ ਹੈ ਨਾ, ਜਦੋਂ ਦਿਸਿਆ ਹੀ ਨਾ। ਰੌਲਾ ਸੀ ਨਿਗਾਹ ਦੀ ਰੋਸ਼ਨੀ ਦਾ। ਅਤੇ ਫਿਰ ਸੋਚਿਆ ਯਾਰ ਜਿਹੜਾ ਕੁਛ ਹੋਊਗਾ ਦੇਖੀ ਜਾਊਗਾ, ਛੱਡਣੀ ਤਾਂ ਹੁਣ ਹੈ ਨਹੀਂ, ਘਰੇ ਲੈ ਜਾਂਦੇ ਹਾਂ, ਸਾਰੀ ਉਮਰ ਰੱਖ ਲਾਂਗੇ, ਕੋਈ ਚੱਕਰ ਨਹੀਂ, ਜਿੰਨੀ ਵੀ ਜ਼ਿੰਦਗੀ ਆ, ਠੀਕ ਆ, ਚਾਹੇ ਇਹਦੀ ਚਾਹੇ ਆਪਦੀ। ਐਂ ਤਾਂ ਨਹੀਂ ਹੈਗਾ ਵੀ ਯਾਰ ਮਨ 'ਚ ਰਹੂਗਾ ਵੀ ਇਹਨੂੰ ਛੱਡਤਾ ਆਪਾਂ ਹੈ ਨਾ। ਅਤੇ ਅੱਜ ਕੱਲ੍ਹ ਇਨਸਾਨੀਅਤ ਮੈਨੂੰ ਲੱਗਦਾ ਵੀ ਬਸ ਠੀਕ ਆ, ਇੰਨੀ ਵੀ ਹੈ ਨਹੀਂ, ਹੈਲੋ ਹਾਏ ਜੋਗੇ ਨੇ ਲੋਕ। ਵੱਡੀ ਗੱਲ ਤਾਂ ਮੈਂ ਇਹੀ ਦੇਖੀ ਆ, ਕਿਉਂਕਿ ਕਈ ਗੱਲਾਂ ਨੇ, ਅੱਜ ਕੱਲ੍ਹ ਕੋਈ ਕਿਸੇ ਦਾ ਦਰਦ ਬਹੁਤਾ ਸਮਝਦਾ ਨਹੀਂ, ਇਨਸਾਨ ਦਾ ਇਨਸਾਨ ਨਹੀਂ ਸਮਝ ਰਿਹਾ, ਜਾਨਵਰਾਂ ਦਾ ਸਮਝਣਾ ਕੀ ਹੈ। ਤਾਂ ਕੋਈ ਵੱਡੀ ਬਖਸ਼ਿਸ਼ ਕਿਸੇ 'ਤੇ ਹੋ ਜੇ ਭਗਵਾਨ ਦੀ, ਕੋਈ ਕੁਦਰਤ ਦੇ ਨਾਲ ਬੰਦਾ ਜੁੜ ਜੇ ਹੈ ਨਾ, ਜਾਂ ਉਹਦੀ ਰਹਿਮੋ ਕਰਮ ਦੇ ਕਰਕੇ ਕੁਛ ਨਾ ਕੁਛ ਇਨਸਾਨ ਦੇ ਜਿਹੜਾ ਪੱਲੇ ਪੈ ਜਾਂਦਾ। ਦੇਖੋ ਐਕਟਿਵ ਕਿੱਡੀ ਆ, ਟੇਬਲ 'ਤੇ ਛਾਲਾਂ ਮਾਰਦੀ ਆ, ਕਿਆ ਬਾਤ ਆ ਯਾਰ, ਬੜਾ ਮਨ ਖੁਸ਼ ਹੁੰਦਾ ਸੀ। ਆਹ ਲੈ, ਇਹ ਤੁਸੀਂ ਦੇਖ ਹੀ ਲਿਆ ਹੁਣ।
ਮਨ ਜ਼ਰੂਰ ਇਸ ਗੱਲ ਨੂੰ ਮੰਨਦਾ ਨਹੀਂ ਸੀਗਾ ਵੀ ਯਾਰ ਹੋ ਸਕਦਾ ਵੀ ਇੱਕ ਵੱਡਾ ਸ਼ੌਕ ਲੱਗਾ ਹੋਵੇ, ਵੱਜਾ ਕਰਕੇ ਮੱਥਾ ਠੀਕ ਹੋ ਜੇ ਜਾਂ ਮਤਲਬ ਸਟ੍ਰੈਸ ਹੋਵੇ, ਹੈ ਨਾ। ਪਰ ਸੀ ਸਟ੍ਰੈਸ ਦੇ ਵਿੱਚ ਹੀ ਜਦੋਂ ਦੇਖਿਆ, ਫਿਰ ਪਾਣੀ ਪੂਣੀ ਸਿਰ 'ਤੇ ਥੋੜ੍ਹਾ ਜਿਹਾ ਇਹਦਾ ਟੈਂਪਰੇਚਰ ਨੋਰਮਲ ਹੋਇਆ ਤਕਰੀਬਨ 4-5 ਘੰਟਿਆਂ ਤੋਂ ਬਾਅਦ, ਫਿਰ ਪਾਣੀ ਪਾਇਆ ਠੰਡਾ ਸਿਰ 'ਤੇ। ਉਹਦੇ ਨਾਲ ਮੈਂ ਦੇਖਿਆ ਵੀ ਇਹ ਹੋਰ ਐਕਟਿਵ ਹੋ ਗਈ, ਠੀਕ ਹੈ ਨਾ। ਪਹਿਲਾਂ ਤਾਂ ਰੁਮਾਲ 'ਚ ਲਪੇਟ ਕੇ ਰੱਖੀ, ਪਾਣੀ ਪੂਣੀ ਪੀਣ ਨਾਲ ਹੋਰ ਐਕਟਿਵ ਹੋ ਗਈ। ਦੇਖੋ ਯਾਰ, ਬਹੁਤ ਵਧੀਆ ਢੰਗ ਨਾਲ ਇਹਨੇ ਦੁੱਧ ਵਗੈਰਾ ਪੀਤਾ। ਸਰਿੰਜ ਵੀ ਲਿਆਂਦੀ ਵਿਸ਼ੇਸ਼ ਤੌਰ 'ਤੇ ਵੀ ਯਾਰ ਸਰਿੰਜ ਦੇ ਨਾਲ ਇਹਦੇ ਅੰਦਰ ਸਿੱਟੀਏ, ਉਹਦੇ ਨਾਲ ਵੀ ਪਾਇਆ। ਅਤੇ ਮਨ ਦੇ ਵਿੱਚ ਚਲੋ ਮਾੜਾ ਮੋਟਾ ਡਰ ਵੀ ਹੁੰਦਾ ਵੀ ਜਾਨਵਰ ਦਾ ਕੀ ਪਤਾ ਹੁੰਦਾ ਨਾ, ਦੰਦ ਤਿੱਖੇ ਆ, ਪਰ ਇਹਨਾਂ ਨੇ ਕਹਿਣਾ ਕੀ, ਇਹ ਤਾਂ ਆਪ ਰੱਬ ਦਾ ਰੂਪ ਆ ਵਿਚਾਰੇ। ਬਸ ਐਂ ਜੀ ਤਕਰੀਬਨ ਲੱਗੇ ਰਹੇ। ਵੀਡੀਓ ਨਾਲ ਤੁਸੀਂ ਜੁੜੇ ਰਹੋ, ਅੱਗੇ ਤੁਹਾਨੂੰ ਸਾਰੀ ਜਿਹੜੀ ਗੱਲਬਾਤ ਆ ਉਹ ਦੱਸੀ ਜਾਣੀ ਆ ਵੀ ਇਹਦਾ ਹੋਇਆ ਕੀ ਆ। ਵੱਡੀ ਗੱਲ ਇਹੀ ਹੈ, ਤੁਸੀਂ ਵੀ ਹੈਰਾਨ, ਕੁਦਰਤ ਦਾ ਮੈਂ ਕਰਿਸ਼ਮਾ ਦੱਸਣਾ ਤੁਹਾਨੂੰ ਵੀ ਕੁਦਰਤ ਕਿਵੇਂ ਕੰਮ ਕਰਦੀ ਆ। ਆਪਾਂ ਕੁਦਰਤ ਤੋਂ ਥੋੜ੍ਹੇ ਜਿਹੇ ਪਾਸੇ ਹੋ ਗਏ ਹਾਂ। ਯਾਰ ਕੁਦਰਤ ਬਹੁਤ ਵੱਡੀ ਚੀਜ਼ ਆ, ਕਮਾਲ ਕਰਤੀ ਇਹਨੇ, ਕਮਾਲ ਕੁਦਰਤ ਨੇ, ਠੀਕ ਹੈ ਨਾ। ਇਹ ਚੀਜ਼ ਜ਼ਰੂਰ ਤੁਹਾਨੂੰ ਦੱਸਣੀ ਆ ਵੀ ਦੀਂਹਦਾ ਇਹਨੂੰ ਬਿਲਕੁਲ ਨਹੀਂ ਸੀ ਸਪਸ਼ਟ, ਇਸ ਗੱਲ 'ਚ ਕੋਈ ਲੁਕਾਈ ਨਹੀਂ ਹੈਗੀ। ਪਤਾ ਨਹੀਂ ਇਹ ਕੋਈ ਕੁਦਰਤ ਦਾ ਕਰਿਸ਼ਮਾ ਹੋਇਆ ਜਾਂ ਕੋਈ ਇਹ ਕਹਿ ਲਓ ਵੀ ਇਹਦੇ ਕਿਤੇ ਬੱਚੇ ਸੀ ਜਾਂ ਇਹਦਾ ਏਰੀਆ ਸੀ। ਵੱਡੀ ਗੱਲ ਤਾਂ ਇਹੀ ਲੱਗੀ ਮੈਨੂੰ ਵੀ ਯਾਰ ਕਮਾਲ ਹੀ ਹੋ ਗਈ। ਜਦੋਂ ਇਹਨੂੰ ਛੱਡਿਆ ਨਾ, ਜਿੱਥੇ ਰਹਿੰਦੀ ਸੀ ਉੱਥੇ ਬੱਕਰੀਆਂ ਵਾਲੇ ਰੋਜ਼ ਚਾਹ ਪੀਂਦੇ ਹੁੰਦੇ ਸੀ। ਅਤੇ ਦੇਖੋ ਕੁਦਰਤ ਦਾ, ਉਹਨਾਂ ਨੇ ਵੀ ਮਿੰਟ 'ਚ ਸਿਆਣ ਲਈ, ਕਹਿੰਦੇ ਯਾਰ ਇਹ ਕਹਿੰਦੇ ਇਹ ਰੋਜ਼ ਜਦੋਂ ਅਸੀਂ ਚਾਹ ਬਣਾਉਂਦੇ ਸੀ ਨਾ, ਕਹਿੰਦੇ ਦਰਖਤ ਉੱਤੇ ਹੁੰਦੀ ਸੀ। ਇੱਥੇ ਨਾਲ ਹੀ ਮਿਲਨ ਪੈਲਸ ਆ, ਉਹਦੇ ਸਾਹਮਣੇ ਬੱਕਰੀਆਂ ਵਾਲੇ ਬਹਿੰਦੇ ਆ। ਦੋ ਦਰਖਤ ਆ ਉੱਥੇ, ਇੱਕ ਟਾਹਲੀ ਦਾ ਅਤੇ ਇੱਕ ਦੋ ਨਾਲ ਉੱਥੇ ਡੇਕਾਂ ਨੇ।
ਬਹੁਤ ਗਾਡੂਆਂ ਰਹਿੰਦੀਆਂ ਉੱਥੇ ਸਾਡੇ, ਕੋਈ ਚੱਕਰ ਨਹੀਂ।
ਅਤੇ ਆਪਾਂ 4-5 ਘੰਟੇ ਜਾਣ ਤੋਂ ਬਾਅਦ ਜਦੋਂ ਤਕਰੀਬਨ IT ਖਤਮ ਹੋਈ, ਪਾ ਲਈ ਲਿਫਾਫੇ ਦੇ ਵਿੱਚ, ਕੱਪੜੇ ਨਾਲ ਚੱਕ ਲਈ ਮੈਂ, ਇੱਕ ਦੋ ਉਹਦੇ 'ਚ ਗੱਤੇ ਦੇ ਡੱਬੇ 'ਚ ਪਾਈ, ਉੱਥੇ ਤਾਂ ਇਹ ਰਹੀ ਨਹੀਂ। ਚੱਕ ਲਈ ਅਤੇ ਚੱਕ ਕੇ ਮਿੱਤਰੋ ਅਸੀਂ ਤੁਰ ਪਏ ਅਤੇ ਜਿੱਥੇ ਜਾ ਵੜੇ, ਜਿੱਥੇ ਰਹਿੰਦੀ ਸੀ, ਜਿੱਥੇ ਏਰੀਆ ਹੁੰਦਾ ਨਾ ਆਪਦਾ, ਐਵੇਂ ਨਹੀਂ ਕਿਸੇ ਨੇ ਕਿਹਾ ਵੀ ਉਹ ਬਲਖ ਨਾ ਵਿਖਾਰੇ ਜੋ ਸੁੱਖ ਸੱਜੂ ਦੇ ਚੁਬਾਰੇ। ਆਪਦਾ ਘਰ ਆਪਦਾ ਹੀ ਹੁੰਦਾ, ਦੁਨੀਆ ਦੇ ਜਿਹੜੇ ਮਰਜ਼ੀ ਕੋਨੇ ਤੋਂ ਘੁੰਮ ਕੇ ਆ ਜਾਈਏ। ਦੇਖ ਲਓ, ਜਿੱਥੋਂ ਮਰਜ਼ੀ ਘੁੰਮ ਆਓ, ਜਿਹੜਾ ਆਨੰਦ ਤੁਹਾਨੂੰ ਉੱਥੇ ਆਉਣਾ ਨਾ, ਉਹ ਕਿਤੇ ਨਹੀਂ ਆਉਣਾ।
ਕੀ ਕਰਾਂ ਤੇਰਾ ਹੱਲ?
ਅਤੇ ਜਦੋਂ ਅਸੀਂ ਉੱਥੇ ਲੈ ਗਏ
ਹਾਂ ਪੁੱਤ।
ਅਤੇ ਫਿਰ ਕਿਆ ਬਾਤ ਆ ਯਾਰ, ਤੁਹਾਨੂੰ ਕੀ ਦੱਸਾਂ, ਤੁਸੀਂ ਹੈਰਾਨ ਹੋ ਜਾਓਗੇ, ਦੇਖੀ ਜਾਇਓ, ਕਮਾਲ ਹੀ ਹੋ ਜਾਣੀ, ਕਮਾਲ ਹੀ।
ਕੋਈ ਦੱਸ ਦੇ।
ਅੱਖਾਂ ਜ਼ਰੂਰ ਇਹਨੇ ਮੀਚੀ ਰੱਖੀਆਂ ਅਤੇ ਪਰ ਉੱਥੇ ਕਹਿੰਦੇ ਛੱਡਣ ਦੀ ਦੇਰ ਸੀ ਬਸ।
ਜਦੋਂ ਉੱਥੇ ਛੱਡੀ ਨਾ, ਪਤਾ ਨਹੀਂ ਇਹਨੂੰ ਕੀ ਪਰਮਾਤਮਾ ਦੇ ਬੱਚੇ ਵੀ ਉੱਤੇ ਮੈਨੂੰ ਲੱਗਦਾ ਮਹਿਸੂਸ ਕੀਤਾ। ਉੱਥੇ ਰੋਟੀ ਰਾਟੀ ਲੈ ਕੇ ਚੜ੍ਹਦੀ ਹੁੰਦੀ ਸੀ ਤਾਂ ਉਹਨਾਂ ਨੇ ਦੱਸਿਆ, ਅਤੇ ਮੈਨੂੰ ਲੱਗਦਾ ਵੀ ਮਮਤਾ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ। ਅਤੇ ਇਹ ਛੱਡਣ ਸਾਰ ਗੋਲੀ ਵਾਂਗੂ ਗਈ, ਗੋਲੀ ਵਾਂਗੂ ਮਿੰਟ ਮਾਰਿਆ ਇਹਨੇ, ਦੇਖੇ ਜਿਵੇਂ ਹੁਣ ਗਈ ਆ ਨਾ, ਐਂ ਦੇਖੀ ਚੱਲਿਓ ਤੁਸੀਂ।
ਆਇਆ ਓਏ ਆਇਆ, ਡਿੱਗ ਪਏਂਗੀ, ਹਜੇ ਪਹਿਲਾਂ ਹੀ ਸੱਟ ਆਇਆ ਓਏ, ਆ ਜਾ ਪੁੱਤ। ਕਿੱਥੇ ਆ? ਆਇਆ ਪੁੱਤ ਓਏ,
ਆਹ ਦੇ ਬਸ ਐਂ ਜਾ ਕੇ ਦਰਖਤ 'ਤੇ ਚੜ੍ਹ ਗਈ, ਮਨ ਬਾਗੋ ਬਾਗ ਹੋ ਗਿਆ।
ਹਜੇ ਪੂਰੀ।